KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬਲਾਕ ਸੈਣਾ ਅਧੀਨ ਆਉਂਦੇ ਪਿੰਡ ਢਿਲਵਾਂ ਦੇ sarkari primary school ਵਿਖੇ ਦਿਵਿਆਂਗ ਬੱਚਿਆਂ ਦੇ ਚੱਲ ਰਹੇ ਸਕੂਲ ਵਿੱਚ ਸਿੱਖ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਜਗਸੀਰ ਸਿੰਘ ਮੌੜ ਵੱਲੋਂ ਇੱਕ ਸਪਲਿਟ ਏਸੀ ਅਤੇ ਪਿੰਡ ਉੱਗੋਕੇ ਦੇ ਸਕੂਲ ਲਈ ਤਿੰਨ ਪੱਖੇ ਭੇਟ ਕੀਤੇ ਗਏ। ਭਾਈ ਜਗਸੀਰ ਸਿੰਘ ਮੌੜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਏਸੀ ਅਤੇ ਪੱਖਿਆਂ ਦੀ ਸੇਵਾ ਸਰਦਾਰ ਚਰਨਜੀਤ ਸਿੰਘ ਬਰਾੜ ਸਿੰਗਾਪੁਰ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਢਿਲਵਾਂ ਦੇ sarkari primary school ਵਿੱਚ ਇੱਕ ਸਪਲਿਟ ਏਸੀ ਭੇਟ ਕੀਤਾ ਗਿਆ। ਉਹਨਾਂ ਸਕੂਲ ਦੇ ਮੁੱਖ ਅਧਿਆਪਕ ਸ੍ਰੀ ਗੁਰਤੇਜ ਸਿੰਘ, ਮੈਡਮ ਦਵਿੰਦਰ ਕੌਰ ਅਤੇ ਸਮੂਹ ਟੀਚਰ ਸਟਾਫ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਸਰਕਾਰ ਦੇ ਨਾਲ-ਨਾਲ ਸਮਾਜ ਨੂੰ ਵੀ ਸਰਕਾਰੀ ਵਿਦਿਆਰਥੀਆਂ ਪ੍ਰਤੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ, ਤਾਂ ਹੀ ਇੱਕ ਨਰੋਏ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਉਹਨਾਂ ਮੰਨਿਆ ਕਿ ਅੱਜਕੱਲ੍ਹ ਕਰੀਬ ਸਾਰੇ ਹੀ ਸਰਕਾਰੀ ਅਧਿਆਪਕ ਅਣਥੱਕ ਮਿਹਨਤ ਕਰਕੇ ਸਕੂਲਾਂ ਨੂੰ ਬੁਲੰਦੀਆਂ ਤੇ ਲਿਜਾ ਰਹੇ ਹਨ। ਮੈਡਮ ਦਵਿੰਦਰ ਕੌਰ ਨੇ ਦੱਸਿਆ ਕਿ ਸਾਰੇ ਕਮਰਿਆਂ ਵਿੱਚ ਪੱਖੇ ਤਾਂ ਲੱਗੇ ਹੋਏ ਸਨ, ਪਰ ਹੁਣ ਏਸੀ ਲੱਗਣ ਨਾਲ ਬੱਚਿਆਂ ਨੂੰ ਆਉਂਦੀ ਗਰਮੀ ਤੇ ਹੁਮਸ ਭਰੇ ਮੌਸਮ ਵਿੱਚ ਰਾਹਤ ਮਿਲੇਗੀ। ਉਹਨਾਂ ਸਿੱਖ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਜਗਸੀਰ ਸਿੰਘ ਮੌੜ ਅਤੇ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਤਸਵੀਰਾਂ ਕੀ ਬੋਲਦੀਆਂ ਨੇ, ਤੁਸੀਂ ਆਪ ਹੀ ਵੇਖ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
L, A for apple, B for ball, C for cat, D for dog, F for feet, D for rat, H for horse, H for athlete. Thank you.
ਹਾਂਜੀ, ਸਭ ਤੋਂ ਪਹਿਲਾਂ ਆਪ ਸਭ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਦਵਿੰਦਰ ਕੌਰ, ਰਿਸੋਰਸ ਪਰਸਨ, ਬਲਾਕ ਸ਼ਹਿਣਾ ਦੇ ਵਿੱਚ ਕੰਮ ਕਰ ਰਹੀ ਹਾਂ। ਅੱਜ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਿੱਖ ਸੇਵਾ ਸੁਸਾਇਟੀ ਮੌੜ, ਜਿਨ੍ਹਾਂ ਜਿਨ੍ਹਾਂ ਦੇ ਸਰਪ੍ਰਸਤ ਸਰਦਾਰ ਜਗਸੀਰ ਸਿੰਘ ਜੀ ਮੌੜ ਤੇ ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰ, ਜੋ ਕਿ ਇੱਥੇ ਅ, ਸਾਡੇ ਜਿਹੜੇ ਸਪੈਸ਼ਲ ਬੱਚੇ ਨੇ, ਕਿਉਂਕਿ ਸਕੂਲ ਦੇ ਵਿੱਚ ਰਿਸੋਰਸ ਰੂਮ ਚੱਲ ਰਿਹਾ ਹੈ। ਇਸ ਰਿਸੋਰਸ ਰੂਮ ਦੇ ਵਿੱਚ ਸਾਡੇ ਕੋਲੇ ਪੰਦਰਾਂ ਬੱਚੇ ਆਉਂਦੇ ਆ, ਜੋ ਕਿ ਵੱਖੋ ਵੱਖਰੀ ਕੈਟਾਗਰੀ ਦੇ ਨਾਲ ਸੰਬੰਧਿਤ ਨੇ। ਇਸ ਰਿਸੋਰਸ ਰੂਮ ਦੇ ਜੋ ਅਸੀਂ ਪ੍ਰਪੋਜ਼ਲ ਦਿੱਤੀ ਸੀ ਭਾਈ ਸਾਹਿਬ ਨੂੰ ਕਿ ਇਹਨਾਂ ਬੱਚਿਆਂ ਨੂੰ ਵੀ ਜੋ ਵੀ ਹੈ ਗਰਮੀ ਦਾ ਮੌਸਮ ਹੈ, ਏਸੀ ਦੀ ਪ੍ਰਪੋਜ਼ਲ ਕੀਤੀ ਸੀਗੀ ਇੱਕੀ ਤਰੀਕ ਨੂੰ, ਤਾਂ ਉਹਨਾਂ ਨੇ ਬੜੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ, ਬਹੁਤ ਹੀ ਦਿਲੋਂ ਅ, ਸਤਿਕਾਰ ਕਰਦੇ ਹੋਏ ਇਹਨਾਂ ਬੱਚਿਆਂ ਨੂੰ ਪਿਆਰ ਜੋ ਬਖਸ਼ਿਸ਼ ਕੀਤਾ ਹੈਗਾ, ਅ, ਅੱਜ ਏਸੀ ਦਾ ਜਿਹੜਾ ਗਿਫਟ ਹੈ ਬੱਚਿਆਂ ਦੇ ਲਈ ਲੈ ਕੇ ਆਏ ਨੇ। ਮੈਂ ਸਮੂਹ ਸਿੱਖਿਆ ਵਿਭਾਗ ਵੱਲੋਂ, ਆਪਣੇ ਡਿਪਾਰਟਮੈਂਟ ਵੱਲੋਂ, ਇਹਨਾਂ ਬੱਚਿਆਂ ਵੱਲੋਂ, ਮਾਪਿਆਂ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ ਤੇ ਹਮੇਸ਼ਾ ਇਹ ਆਸ ਕਰਦੀ ਹਾਂ, ਹਮੇਸ਼ਾ ਇਹ ਸੁਸਾਇਟੀ ਸਾਡੇ ਬੱਚਿਆਂ ਦੇ ਲਈ ਇਦਾਂ ਹੀ ਅ, ਕੰਮ ਕਰਦੀ ਰਹੇਗੀ। ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਿੱਖ ਸੇਵਾ ਸੁਸਾਇਟੀ ਮੌੜ ਦਾ ਬਹੁਤ ਬਹੁਤ ਧੰਨਵਾਦ ਜੀ।
KAIRE LIVE STAR channel ਦੇਖ ਰਹੇ ਸਾਰੇ ਹੀ ਪੰਜਾਬੀਆਂ ਨੂੰ ਗੁਰਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ sarkari_primary_school ਜਿਹੜਾ ਢਿੱਲਵਾਂ, ਇਹਦੇ ਵਿੱਚ ਪੂਰੇ ਬਲਾਕ ਦੇ ਜਿਹੜੇ ਮੰਦਬੁੱਧੀ ਬੱਚੇ ਪੜ੍ਹਦੇ ਆ, ਉਹਨਾਂ ਲਈ ਬੇਨਤੀ ਕੀਤੀ ਗਈ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਪਿੰਡ ਉੱਗੋਕੇ ਦੇ ਸਕੂਲ ਦੇ ਲਈ ਤਿੰਨ ਪੱਖੇ ਚਾਹੀਦੇ ਸੀ ਛੱਤ ਵਾਲੇ, ਅਤੇ ਨਾਲ ਢਿੱਲਵਾਂ ਦੇ ਜਿਹੜੇ ਇਦਾਂ ਦੇ ਬੱਚੇ ਆ ਜਿਹੜੇ ਜਿਨ੍ਹਾਂ ਦਾ ਦਿਮਾਗ ਘੱਟ ਕੰਮ ਕਰਦਾ, ਉਹਨਾਂ ਦੀ ਮੈਡਮ ਵੱਲੋਂ ਰਿਕੁਐਸਟ ਸੀਗੀ ਵੀ ਇੱਥੇ ਬੱਚਿਆਂ ਲਈ ਏਸੀ ਚਾਹੀਦਾ, ਕਿਉਂਕਿ ਪੂਰੇ ਬਲਾਕ ਦੇ ਬੱਚੇ ਇੱਕ ਥਾਵੇਂ ਪੜ੍ਹਦੇ ਆ। ਤੇ ਮੈਂ ਧੰਨਵਾਦ ਕਰਦਾ ਹਾਂ ਚਰਨਜੀਤ ਬਰਾੜ ਵੀਰ ਜੀ ਸਿੰਗਾਪੁਰ, ਜਿਨ੍ਹਾਂ ਨੇ ਸੱਠ ਹਜ਼ਾਰ ਰੁਪਏ ਨਾਲ ਦੀ ਨਾਲ ਸੇਵਾ ਕੀਤੀ, ਜਿਹਦੀ ਬਦੌਲਤ ਅੱਜ ਢਿੱਲਵਾਂ ਦੇ ਬੱਚਿਆਂ ਲਈ ਏਸੀ ਆ ਗਿਆ ਜੀ। ਉੱਗੋਕੇ ਸਕੂਲ ਦੇ ਬੱਚਿਆਂ ਦੇ ਲਈ ਜਿਹੜਾ ਹੈਗਾ ਤਿੰਨ ਛੱਤ ਵਾਲੇ ਪੱਖੇ ਆਏ ਆ। ਬੱਚੇ ਖੁਸ਼ ਹੈ, ਰੱਬੀ ਰੂਪ ਹੈ। ਮੈਂ ਧੰਨਵਾਦ ਫੇਰ ਕਰ ਦੇਵਾਂ, ਕਿਉਂਕਿ ਸਾਡੇ ਵੱਡੇ ਸਤਿਕਾਰਯੋਗ ਭਰਾ ਨੇ ਵੀ ਚਰਨਜੀਤ ਸਿੰਘ ਬਰਾੜ ਸਾਹਿਬ, ਜਿਨ੍ਹਾਂ ਨੇ ਸਾਨੂੰ ਜਹਾਜ਼ਾਂ ਦੀ ਸੈਰ ਵੀ ਕਰਾਈ, ਬੜਾ ਘੁਮਾਇਆ ਫਿਰਾਇਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਮੇਂ-ਸਮੇਂ ਤੇ ਦਿਲ ਖੋਲ੍ਹ ਕੇ ਮਦਦ ਕਰਦੇ ਰਹਿੰਦੇ ਆ। ਹੁਣ ਪਿੱਛੇ ਜੇ ਵੀ ਅਸੀਂ ਪੈਂਤੀ ਹਜ਼ਾਰ ਰੁਪਏ ਬੱਚਿਆਂ ਦੀ ਫੀਸ ਭਰ ਚੁੱਕੇ ਪਿੰਡ ਡਾਲਾ, ਜ਼ਿਲ੍ਹਾ ਮੋਗਾ, ਉਹਨਾਂ ਵੱਲੋਂ। ਤੇ ਅੱਜ ਫੇਰ ਏਸੀ ਤੇ ਪੱਖੇ ਮੰਦਬੁੱਧੀ ਬੱਚਿਆਂ ਦੇ ਲਈ ਚਰਨਜੀਤ ਬਰਾੜ ਸਾਹਿਬ, ਉਹਨਾਂ ਦੀ ਸੇਵਾ ਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।